ਸਰ, ਨਵਨੀਤ ਸਿੰਘ ਗੱਲ ਕਰ ਰਿਹਾ ਸਰ, ਦਾ ਪੰਜਾਬ ਟਾਈਮਸ ਤੋਂ।
ਹਾਂਜੀ।
ਸਰ, ਜਿਹੜਾ ਕੱਲ ਦੀ ਮੀਟਿੰਗ ਰਹੀ ਹੈ, ਉਹਦੇ ਵਿੱਚ ਕੀ ਨਿਕਲਿਆ, ਕੀ ਹੋਇਆ ਮੀਟਿੰਗ 'ਚ ਸਰ?
ਮੀਟਿੰਗ ਸਵਾ ਕੁ ਚਾਰ ਵਜੇ ਚੱਲ ਪਈ ਸੀ, ਵਧੀਆ ਮਾਹੌਲ 'ਚ ਚੱਲੀ, ਕਾਫੀ ਮੰਗਾਂ ਤੇ ਵਿਚਾਰ ਵਟਾਂਦਰਾ ਹੋ ਵੀ ਗਿਆ ਸੀਗਾ।
ਜੀ।
ਤੇ ਇੱਕ ਅੱਧੀ ਮੰਗ ਤੋਂ ਉਹਨੇ ਹਾਂ ਵੀ ਕਰਤੀ ਸੀ ਵੀ ਜੀਰੀ ਗੇਤੀ ਲਾ ਲਿਓ, ਕਹਾ ਲਿਆ ਜੋ ਤੁਸੀਂ ਵੀ ਪਰ ਪਰਾਲੀ ਸੌਖਾ ਲੋਟ ਆ ਜਾਂਦੀ ਹੈ।
ਠੀਕ ਹੈ ਜੀ।
ਚੱਲਦੀ ਚੱਲਦੀ ਗੱਲ 'ਚ ਮਤਲਬ ਰਾਜਾ ਨੇ ਇੱਕ ਗੱਲ ਉਠਾਤੀ ਵੀ ਕੋਈ ਮਾਰਕਫੈੱਡ 'ਚ ਵੱਡਾ ਅਫਸਰ ਹੈ ਵੀ ਉਹ ਪੈਸੇ ਖਾਂਦਾ, ਕੇਜਰੀਵਾਲ ਦਾ ਕੇਜਰੀਵਾਲ ਦਾ ਬੰਦਾ ਹੈ।
ਜੀ।
ਠੀਕ ਹੈ, ਉਹਨੂੰ ਨੇ ਗ੍ਰਿਫਤਾਰ ਨਹੀਂ ਕਰ ਰਹੇ, ਉਹਦਾ ਨਾਂ ਲੈ ਰਾਜਾ ਨੇ ਉਹਦਾ ਨਾਂ ਲੈਤਾ, ਉਸ ਤਾਂ ਉਸ ਗੱਲ ਤੋਂ ਖਿੱਝ ਗਿਆ।
ਜੀ।
ਫਿਰ ਮਤਲਬ ਮੈਨੂੰ ਮੈਨੂੰ ਨਾਂ ਦਾ ਨਹੀਂ ਪਤਾ ਲੱਗਿਆ ਜੀ, ਰਾਜਾ ਨੇ ਨਾਂ ਜ਼ਰੂਰ ਲੈ ਸਕਦੇ ਉਹਦਾ।
ਕੀ ਨਾਮ ਉਹਨਾਂ ਦਾ? ਜੀ।
ਠੀਕ ਹੈ, ਤੇ ਫਿਰ ਇਹਨੇ ਕਹਿਤਾ ਜੋਗਿੰਦਰ ਉਗਰਾਹਾਂ ਨੇ, ਉਹ ਇਹਨੇ ਕਿਤੇ ਕਹਿੰਦਾ ਮੁੱਤਰ ਮੁੱਤਰ ਛੱਡੋ, ਮਤਲਬ ਵੀ ਗੱਲ ਕਰੋ, ਕਹਿੰਦਾ ਤੂੰ ਸਾਡੀ ਮੁੱਤਰ ਮੁੱਤਰ ਵੀ ਖੋਹਣਾ ਯਾਰ, ਐਂ ਕਿਵੇਂ ਦਾ।
ਜੀ।
ਤੇ ਫਿਰ ਉਹ ਫਿਰ ਜੋਗਿੰਦਰ ਉਗਰਾਹਾਂ ਨੇ ਕਹਿਤਾ ਵੀ ਤੂੰ ਸਮਝ ਲੈ ਵੀ ਸਾਡੀ ਮੀਟਿੰਗ ਨਹੀਂ ਸਕਦਾ, ਉਹ ਕਹਿੰਦਾ ਧਰਨਾ ਦਿਓਗੇ ਪੰਜ ਮਿੰਟ? ਹਾਂ ਦੇਵਾਂਗੇ। ਕਹਿੰਦਾ ਘੰਟਾ ਹੋਰ ਗੱਲ ਕਰੋ, ਧਰਨਾ ਕਿਉਂ ਦੇਣਾ? ਅਸੀਂ ਕਿਹਾ ਪਹਿਲਾਂ ਤਾਂ ਮੀਟਿੰਗ ਸੀ ਤਾਂ ਸੱਦੀ ਹੈ ਵੀ ਜੇ ਅਸੀਂ ਧਰਨੇ ਤੇ ਆਏ ਹਾਂ। ਕਹਿੰਦਾ ਫਿਰ ਆਏ ਆ ਤਾਂ ਫਿਰ ਤੁਸੀਂ ਧਰਨਾ ਦੇ ਲਓ, ਅਸੀਂ ਆਪਦਾ ਕਰ ਲਾਂਗੇ। ਇੰਨੀ ਕਿ ਟੁੱਟਣਾ।
ਓਕੇ।
ਹੂੰ।
ਜੋ ਅੱਜ ਜੋ ਕਿਸਾਨਾਂ ਨੂੰ ਸਵੇਰ ਤੋਂ ਹੀ ਜਿਹੜੀ ਪੁਲਿਸ ਘਰੇ ਉਹ ਕਰ ਰਹੀ ਹੈ, ਤਾਂ ਉਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਮੇਰਾ ਕਹਿਣਾ ਹੈ ਜਿਵੇਂ ਮੋਦੀ ਸਾਨੂੰ ਦਿੱਲੀ 'ਚ ਨਹੀਂ ਵੜਨ ਦਿੰਦਾ, ਇਹ ਮੋਦੀ ਦੇ ਪਿਛਲੱਗ ਬਣ ਗਿਆ, ਇਹ ਸਾਨੂੰ ਚੰਡੀਗੜ੍ਹ 'ਚ ਨਹੀਂ ਵੜਨ ਦਿੰਦਾ।
ਚੰਡੀਗੜ੍ਹ।
ਇੱਕੋ ਇੱਕੋ ਇੱਕ ਇੱਕੋ ਹੀ ਰਾਏ ਬਣ ਗਈ ਨਾ।
ਜੀ।
ਇਹ ਚੰਡੀਗੜ੍ਹ ਦੇ ਲਵੇ ਵੀ ਨਹੀਂ ਖੰਘਣ ਦਿੰਦਾ, ਉਹ ਦਿੱਲੀ ਦੇ ਲਵੇ ਨਹੀਂ ਖੰਘਣ ਦਿੰਦੇ। ਕਿਸਾਨ ਦੇ ਸਾਡੇ ਕਿਸਾਨ ਬੈਠੇ ਨੇ, ਕਿਸਾਨ ਸ਼ਹੀਦ ਵੀ ਹੋ ਗਿਆ ਨੌਜਵਾਨ ਸਾਡਾ।
ਜੀ ਜੀ। ਜੀ।
ਉਹ ਜੋ ਨੀਤੀ ਮਤਲਬ ਸੈਂਟਰ ਦੀ ਹੈ ਉਹੀ ਇਹਨੇ ਬਣਾ ਲਈ ਮਾਂ ਦੇ ਪੁੱਤ ਨੇ।
ਜੀ ਜੀ ਜੀ।
ਲੋਕਾਂ ਨੇ ਘੱਟੋ ਘੱਟ ਬਾਨਵੇਂ ਇੰਨੇ ਪਹਿਲੇ ਜਿੱਤੇ ਜੀ ਸਾਡਾ ਕੁਛ ਕਰੂਗਾ ਇਹਨੂੰ, ਪਰ ਇਹ ਨਹੀਂ ਪਤਾ ਸੱਤਰ ਸਾਲ ਦੇ ਮੁੱਢ ਪੱਟੇ ਨੇ ਲੋਕਾਂ ਨੇ।
ਜੀ, ਸੀਐਮ ਸਾਹਿਬ ਕਹਿੰਦੇ ਸੀ ਕਿ ਮੈਂ ਕਿਸਾਨ ਦਾ ਪੁੱਤ ਹਾਂ, ਮੈਂ ਕਿਸਾਨਾਂ ਦਾ ਦਰਦ ਜਾਣਦਾ।
ਇਹ ਨਹੀਂ ਨਾ ਇਹਨੂੰ। ਹਾਂਜੀ,
ਸੀਐਮ ਸਾਹਿਬ ਕਹਿੰਦੇ ਸੀ ਮੈਂ ਕਿਸਾਨ ਦਾ ਪੁੱਤ ਹਾਂ, ਮੈਂ ਕਿਸਾਨਾਂ ਦਾ ਦਰਦ ਬਹੁਤ ਚੰਗੀ ਤਰ੍ਹਾਂ ਜਾਣਦਾ।
ਚਲੋ ਹੈ ਤਾਂ ਕਿਸਾਨ ਦਾ ਪੁੱਤ, ਘਸਿਆ ਹੋਇਆ ਲੀਡਰ ਨਹੀਂ ਹੈਗਾ, ਥੱਲੇ ਨਹੀਂ ਘਸ ਕੇ ਲੀਡਰ ਨਹੀਂ ਬਣਿਆ, ਇੱਕ ਗਾਇਕ ਲੀਡਰ ਬਣਿਆ, ਮਤਲਬ ਉਹ ਫਰਕ ਹੁੰਦਾ ਜਿਹੜਾ ਮੁੱਢ ਤੋਂ ਚੱਲਦੇ ਚੱਲ, ਚਾਹੇ ਬਾਦਲ ਤੀ ਚਾਹੇ ਪੁਰਾਣੇ ਲੀਡਰ ਨੇ ਜਿਹੜੇ, ਉਹ ਘਸ ਕੇ ਬਣੇ ਤੇ ਉਹ ਇਹੋ ਜਿਹੀ ਗੱਲ ਨਹੀਂ ਕਰਦੇ ਮੀਟਿੰਗ ਤੋਂ ਐ ਉੱਠਣਗੇ ਜਾਂ ਖਾਣਗੇ ਕਿਸਾਨਾਂ ਨੂੰ ਨਾ।
ਜੀ। ਜੀ।
ਅੱਜ ਅੱਜ ਤੇ ਹਰਚਰਨ ਬਰਾੜ ਦਾ ਮੀਟਿੰਗ ਅਟੈਂਡ ਲੱਗਿਆ ਮੈਂ ਕਰਨ, ਐਸੇ ਕਿਸੇ ਮੁੱਖ ਮੰਤਰੀ ਐ ਵਿਚਾਲ ਉੱਠ ਕੇ ਨਹੀਂ ਗਿਆ, ਸਮਝ ਲੈ।
ਜੀ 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 ਜੀ।
ਹਾਂ, ਜੇ ਵਿੱਚ ਕਹਿੰਦੇ ਹੋਰ ਬਹਿ ਜਾਂਦਾ ਵੀ ਚਲੋ ਕੋਈ ਨਹੀਂ ਗੱਲਬਾਤ ਕਰ, ਨਹੀਂ ਗੱਲ ਗੱਲ ਸਿਰੇ ਨਾ ਚੜ੍ਹੇ ਉਹ ਲਹਿੰਦੀ ਗੱਲ ਹੈ, ਉੱਠ ਕੇ ਜਾਣ ਦਾ ਕੀ ਮਤਲਬ।
ਜੀ।
ਹਾਂ, ਇਹ ਅਸੀਂ ਤਾਂ ਜੀ ਨਿਖੇਧੀ ਕਰਦੇ ਇਸ ਗੱਲ ਦੀ।
ਨਿਖੇਧੀ ਕਰਦੇ ਹੋ ਤੁਸੀਂ ਗੱਲ ਦੀ। ਹੁਣ ਅੱਗੇ ਹੁਣ ਤੁਹਾਨੂੰ ਜਿਹੜਾ ਨਜ਼ਰ ਬੰਦ ਕੀਤਾ ਵਾ, ਇਸ ਟਾਈਮ ਤੁਸੀਂ ਕਿੱਥੇ ਹੋ?
ਨਹੀਂ, ਮੈਨੂੰ ਤਾਂ ਰਾਤ ਮੈਂ ਹੈਗਾ ਸੀਗਾ ਕਿਸਾਨ ਭਵਨ, ਤੜਕੇ ਉੱਥੋਂ ਮੈਨੂੰ ਅਰੈਸਟ ਕਰ ਲਿਆ।
ਅਰੈਸਟ ਕਰ ਲਿਆ ਤੇ ਕਿਹੜੇ ਥਾਣੇ 'ਚੋਂ ਤੁਸੀਂ?
ਹਾਂ, ਹੁਣ ਮੋਹਾਲੀ ਆ ਮੈਂ, ਇੱਕ ਚੌਕੀ ਆ ਕੋਈ।
ਚੌਂਕੀ ਹੈ। ਤੇ ਹੁਣ ਅੱਗੇ ਦੀ ਕੀ ਤੁਹਾਡੇ ਕਿਸਾਨ ਜਥੇਬੰਦੀ ਦੇ ਕੀ ਵਿਚਾਰ?
ਸਾਡੇ ਮਗਰੋਂ ਵਰਕਰ ਪੂਰੇ ਤਿਆਰੀਆਂ ਕਰੀ ਜਾਂਦੇ ਨੇ, ਕੱਲ੍ਹ ਨੂੰ ਸੜਕਾਂ ਤੇ ਨਿਕਲਣਗੇ, ਕੁਛ ਅੱਜ ਸੜਕਾਂ ਤੇ ਨਿਕਲਣਗੇ, ਜਿੱਥੇ ਰਾਹ 'ਚ ਖੜਾਉਣਗੇ ਸੜਕ ਨਹੀਂ ਅਸੀਂ ਰੋਕਦੇ, ਸਾਡਾ ਫੈਸਲਾ ਹੋ ਗਿਆ, ਪਾਸੇ ਤੇ ਬੈਠਾਂਗੇ, ਬੰਦੇ ਪੰਜ ਹੋਣ, ਪੰਜਾਹ ਹੋਣ, ਸੌ ਹੋਵੇ।
ਜੀ।
ਹਾਂ,
ਤੇ ਹੁਣ ਤੁਹਾਨੂੰ ਲੱਗਦਾ ਵੀ ਸਰਕਾਰ ਨਾਲ ਤੁਹਾਡੀ ਕੋਈ ਗੱਲਬਾਤ ਦਾ ਹੱਲ ਨਿਕਲੂਗਾ ਜਾਂ ਧਰਨੇ ਦੇ ਕੇ ਹੀ ਅੱਗੇ ਆਪਾਂ ਲੜਾਈ ਲੜਾਂਗੇ?
ਦੇਖੋ, ਗੱਲਬਾਤ ਤੋਂ ਅਸੀਂ ਕਦੇ ਨਹੀਂ ਭੱਜੇ, ਨਾ ਸੈਂਟਰ ਨਾਲ ਭੱਜਿਆ, ਨਾ ਹੁਣ ਭੱਜੀਏ। ਹੁਣ ਗੱਲਬਾਤ ਦੇ ਵਿੱਚ ਸਾਨੂੰ ਇਹਨੇ ਅਰੈਸਟ ਕਰ ਲਿਆ, ਅਸੀਂ ਕਦੋਂ ਭੱਜਿਆ ਗੱਲਬਾਤ ਤੋਂ?
ਨਹੀਂ, ਅਰੈਸਟ ਕੀਤਾ ਠੀਕ ਹੈ, ਤੁਹਾਨੂੰ ਤੜਕੇ ਚੱਕ ਲਿਆ, ਤੁਸੀਂ ਇਸ ਚੀਜ਼ ਨੂੰ ਅਰੈਸਟ ਨੂੰ ਕਿਵੇਂ ਦੇਖਦੇ ਹੋ?
ਅਸੀਂ ਨਿਖੇਧੀ ਕਰਦੇ ਹਾਂ, ਮਾੜੀ ਗੱਲ ਹੈ, ਕਿਉਂ ਅਰੈਸਟ ਕਰਿਆ? ਪਰ ਇੱਕ ਗੱਲ ਹੈ ਕਿ ਦਸ ਸਾਲ ਦੋ ਹਜ਼ਾਰ ਦਸ 'ਚ ਸਾਨੂੰ ਅਰੈਸਟ ਕਰਿਆ ਸੀ ਮੈਨੂੰ ਉਦੋਂ, ਪਰ ਉਦੋਂ ਬਾਅਦ ਸਾਨੂੰ ਕਿਸੇ ਸਰਕਾਰ ਨੇ ਗ੍ਰਿਫਤਾਰ ਨਹੀਂ ਕਰਿਆ ਸੀ ਵੀ ਜਦ ਧਰਨੇ ਦਿੰਦਿਆਂ ਨੂੰ ਜਾਂ ਹੋਰ ਨੂੰ, ਫਿਰ ਇਹਨੇ ਫਿਰ ਦੁਬਾਰੇ ਚਲਾਤੀ।
ਜੀ। ਜੀ।
ਹਾਂ,
ਹੁਣ ਕੇ ਕੇਜਰੀਵਾਲ ਜੀ ਵੀ ਪੰਜਾਬ 'ਚ ਆ ਰਹੇ ਆ, ਮੋ ਮੋਟੀਵੇਸ਼ਨ ਇੱਕ ਉਹ ਰੱਖਣ ਵਾਸਤੇ ਹੁਸ਼ਿਆਰਪੁਰ ਦੇ ਕਿਸੇ ਉਹਦੇ 'ਚ।
ਚਲੋ ਉਹ ਤਾਂ ਆਉਣਾ ਹੀ ਆ, ਲੀਡਰ ਦਾ ਫਰਜ਼ ਹੀ ਬਣਦਾ, ਉਹ ਤਾਂ ਸੈਂਟਰ ਦੇ ਲੀਡਰ ਆਉਂਦੇ ਹੀ ਰਹਿੰਦੇ ਨੇ, ਉਹ ਕੋਲ ਤਾਂ ਆਵੇ ਜੀ ਸਦਕੇ।
ਨਹੀਂ, ਹੁਣ ਤੁਸੀਂ ਇਸ ਗੱਲ ਬਾਰੇ ਮੋਦੀ ਸਰਕਾਰ ਨਾਲ, ਮੋਦੀ ਜੀ ਨਾਲ ਕੋਈ ਮੀਟਿੰਗ ਕਿਸੇ ਬੀਜੇਪੀ ਗੌਰਮੈਂਟ ਨਾਲ ਕਰੋ ਕੋਈ ਮੀਟਿੰਗ, ਕੋਈ ਹੱਲ ਨਿਕਲੇ।
ਜਾਂ ਤਾਂ ਕੋਈ ਮੀਟਿੰਗ ਦੇਵੇ ਨਾ ਸਾਨੂੰ, ਭਾਵੇਂ ਮੋਦੀ ਮੀਟਿੰਗ ਦੇ ਦੇ, ਭਾਵੇਂ ਗਵਰਨਰ ਮੀਟਿੰਗ ਦੇ ਦੇ, ਕੋਈ ਸੱਦਾ ਸੱਦਾ ਪੱਤਰ ਤਾਂ ਉਹ ਭੇਜਣ ਨਾ, ਅਸੀਂ ਮੀਟਿੰਗ ਜੇ ਨਾ ਜਾਈਏ ਫਿਰ ਮਾੜੀ ਗੱਲ ਹੈ।
ਵਿਧਾ ਜੀ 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 ਹੁਣ ਤੁਹਾਨੂੰ ਲੱਗਦਾ ਵੀ ਇਸ ਮੀਟਿੰਗ ਦਾ ਹੱਲ ਮਤਲਬ ਕਿ ਹੁਣ ਕਿਵੇਂ ਹੱਲ ਨਿਕਲੂਗਾ, ਕੀ ਅੱਗੇ ਦੇ ਵਿਚਾਰਧਾਰਾ ਹੈਗੀ ਹੈ?
ਹਾਂ, ਇਹ ਤਿੰਨ ਦਿਨ ਤੱਕ ਘੜਮੱਸ ਪਊਗਾ ਜੀ, ਸਾਨੂੰ ਥਾਣਿਆਂ 'ਚ ਰੱਖਦੇ ਨੇ, ਤਿੰਨ ਦਿਨ ਘੜਮੱਸ ਪਊਗਾ ਇਹ, ਸਾਨੂੰ ਥਾਣੇ 'ਚ ਰੱਖਦੇ ਨੇ, ਕੀ ਕਰਦੇ ਨੇ, ਕਿਉਂ ਕੱਲ੍ਹ ਨੂੰ ਸਾਡੇ ਲੋਕਾਂ ਨੇ ਬਾਹਰ ਨਿਕਲਣਾ ਹੈ, ਫਿਰ ਆਥਣ ਤੱਕ ਕੀ ਉਹ ਗ੍ਰਿਫਤਾਰ ਕਰਦੇ ਨੇ ਉਹਨਾਂ ਨੂੰ, ਕੀ ਕਰਦੇ ਨੇ ਫਿਰ ਅੱਗੇ ਕੋਈ ਗੱਲ।
ਹਾਂਜੀ। ਜੀ। ਇਹਦੇ 'ਚ ਨਾ ਤੁ- ਤੁਸੀਂ ਧਰਨਾ ਦੇਣਾ ਤੁਹਾਡਾ ਹੱਕ ਹੈ, ਬਟ ਇਹਦੇ 'ਚ ਨਾ ਆਮ ਲੋਕੀ ਬਹੁਤ ਤੰਗ ਹੁੰਦੇ ਆ, ਕਹਿੰਦੇ ਸੀ ਐਮ ਮਾਨ ਸਾਹਿਬ ਕਹਿੰਦੇ ਵੀ।
ਉਹ ਅਸੀਂ ਨਹੀਂ, ਉਹ ਮੇਰੀ ਗੱਲ ਸੁਣੋ, ਅਸੀਂ ਫੈਸਲਾ ਕਰ ਲਿਆ ਵੀ ਵਰਕਰਾਂ ਨੂੰ ਕਹਤਾ ਵੀ ਸੜਕ ਨਹੀਂ ਰੋਕਣੀ, ਪਾਸੇ ਦੇ ਖੜ ਜਾਣਾ, ਭਾਵੇਂ ਪੰਜ ਹੋ ਭਾਵੇਂ ਪੰਜਾਹ ਹੋ, ਵੀ ਤੁਸੀਂ ਕਿਤੇ ਰਸਤਾ ਨਹੀਂ ਰੋਕਣਾ, ਪਾਸੇ ਤੇ ਖੜ ਜਾਓ ਜਿਹਦੇ ਜਿੱਥੇ ਖੜਾਓਗੇ, ਪੁਲਿਸ ਨਾਲ ਵੀ ਨਹੀਂ ਭਿੜਨਾ, ਇਹ ਵੀ ਕਹਿਤਾ ਸੀ।
ਜੀ। ਜੀ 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 ਬਹੁਤ ਸਿਆਣੀ ਗੱਲ ਹੈ ਤੁਹਾਡੀ ਆ।
ਹਾਂ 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 ਹਾਂਜੀ ਹਾਂਜੀ
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ।